ਅਮਰੀਕਾ ਨੇ ਜੋ ਟੈਰਿਫ ਨੀਤੀ ਕਰ ਮੁਕਤ ਵਪਾਰ ਦੀ ਇੰਡੀਆ ਦੇ ਨਾਲ ਇੱਕ ਗੁਪਤ ਸਮਝੌਤਾ ਕਰਕੇ ਐਲਾਨ ਕੀਤੀ ਅੱਜ 3 ਵਜੇ, ਜਿਹਦੇ ਤਹਿਤ ਡੇਅਰੀ, ਪੋਲਟਰੀ ਤੇ ਅਨਾਜ ਨੇ ਸਾਡੇ ਦੇਸ਼ 'ਚ ਬਿਨਾਂ ਟੈਕਸ ਤੋਂ ਆਉਣਾ ਹੈ, ਤੇ ਉਹਨੇ ਸਾਡੇ ਦੇਸ਼ ਦੀ ਸਾਰੀ ਸਨਅਤ ਨੂੰ, ਖੇਤੀਬਾੜੀ ਨੂੰ ਬਰਬਾਦ ਕਰਨਾ ਹੈ। ਉਹਦਾ ਵਿਰੋਧ ਕਰਨ ਵਾਸਤੇ ਅਸੀਂ 4 ਅਪ੍ਰੈਲ ਨੂੰ ਟਰੰਪ ਦੇ ਤੇ ਮੋਦੀ ਦੇ ਪੁਤਲੇ ਆ ਜਿਹੜੇ, ਉਹ 12 ਵਜੇ ਤਹਿਸੀਲ ਤੇ ਬਲਾਕ ਹੈੱਡਕੁਆਟਰਾਂ ਤੇ ਪੂਰੇ ਪੰਜਾਬ ਦੇ ਵਿੱਚ ਸਾੜਨ ਜਾ ਰਹੇ ਹਾਂ। ਸਰਕਾਰ ਦੀਆਂ ਨੀਤੀਆਂ ਦੇ ਚਰਚਾ ਕਰਕੇ ਉਹਨੂੰ ਨੰਗਾ ਕੀਤਾ ਜਾਊਗਾ।
ਸਰ, ਜਿਹੜੇ 4 ਤਰੀਕ ਨੂੰ ਤੁਸੀਂ ਤਾਂ ਆਪਣਾ ਸਾਰੇ ਧਰਨੇ ਪ੍ਰਦਰਸ਼ਨ ਦੀ ਗੱਲ ਕੀਤੀ ਹੈ, ਤੇ ਜੇ ਮੰਨ ਲਓ ਤੁਹਾਡੀ ਸਰਕਾਰ ਤੱਕ ਗੱਲ ਨਹੀਂ ਪਹੁੰਚਦੀ ਜਾਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਟੈਰਿਫ ਨੂੰ ਨਹੀਂ ਘਟਾਇਆ ਜਾਂਦਾ ਜਾਂ ਨਹੀਂ ਹਟਾਇਆ ਜਾਂਦਾ, ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਰਹੇਗਾ?
ਇਸ ਅੰਦੋਲਨ ਨੂੰ ਲੈ ਕੇ ਅਸੀਂ ਪੂਰੇ ਦੇਸ਼ 'ਚ ਜਾਵਾਂਗੇ ਤੇ ਵੱਡੇ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਇਸੜੂ ਭਵਨ Ludhiana ਵਿੱਚ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਬਹੁਤ ਹੀ ਅਹਿਮ ਜਿਹੜੇ ਫੈਸਲੇ ਲਿੱਤੇ ਗਏ ਨੇ। ਟਰੰਪ ਸਰਕਾਰ ਵੱਲੋਂ ਜਿਹੜਾ ਟੈਰਿਫ ਲਗਾਉਣ ਦੀ ਗੱਲ ਕੀਤੀ ਗਈ ਸੀ, ਉਹਦਾ ਵੀ ਵਿਰੋਧ ਕੀਤਾ ਗਿਆ ਹੈ ਤੇ ਆਪਣਾ ਭਾਰਤ ਸਰਕਾਰ ਦਾ ਵੀ ਵਿਰੋਧ ਕੀਤਾ ਗਿਆ ਹੈ। ਕੀ ਉੱਤੇ ਫੈਸਲੇ ਲਿੱਤੇ ਗਏ ਨੇ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਕਿਸਾਨ ਆਗੂ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਕੀ ਅੱਜ ਅਹਿਮ ਫੈਸਲੇ ਹੋਏ ਆ? ਕਿਉਂਕਿ ਅੱਜ ਕਾਫੀ ਦੇਰ ਮੀਟਿੰਗ ਚੱਲੀ ਹੈ ਔਰ 3 ਤੋਂ 4 ਘੰਟੇ ਜਿਹੜੀ ਹੈਗੀ ਮੀਟਿੰਗ ਚੱਲੀ ਹੈ, ਕੀ ਅਹਿਮ ਫੈਸਲੇ ਲਿੱਤੇ ਗਏ ਨੇ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ 28 ਤਰੀਕ ਨੂੰ ਜੋ ਮੋਰਚੇ ਦੇ ਐਕਸ਼ਨ ਹੋਏ ਹੈ ਸਰਕਾਰ ਦੇ ਜ਼ੁਲਮ ਦੇ ਵਿਰੋਧ ਦੇ ਵਿੱਚ, ਉਹਨਾਂ ਤੇ ਤਸੱਲੀ ਪ੍ਰਗਟ ਕੀਤੀ ਗਈ ਹੈ। ਸਰਕਾਰ ਨੇ ਉਸ ਵਿਰੋਧ ਦੇ ਚੱਲਦਿਆਂ ਸਾਡੇ ਸਾਰੇ ਸਾਥੀਆਂ ਨੂੰ ਰਿਹਾ ਕੀਤਾ ਹੈ। ਤੇ ਦੂਜੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਨੇ ਜੋ ਟੈਰਿਫ ਨੀਤੀ ਕਰ ਮੁਕਤ ਵਪਾਰ ਦੀ ਇੰਡੀਆ ਦੇ ਨਾਲ ਇੱਕ ਗੁਪਤ ਸਮਝੌਤਾ ਕਰਕੇ ਐਲਾਨ ਕੀਤੀ ਅੱਜ 3 ਵਜੇ, ਜਿਹਦੇ ਤਹਿਤ ਡੇਅਰੀ, ਪੋਲਟਰੀ ਤੇ ਅਨਾਜ ਨੇ ਸਾਡੇ ਦੇਸ਼ 'ਚ ਬਿਨਾਂ ਟੈਕਸ ਤੋਂ ਆਉਣਾ ਹੈ, ਤੇ ਉਹਨੇ ਸਾਡੇ ਦੇਸ਼ ਦੀ ਸਾਰੀ ਸਨਅਤ ਨੂੰ, ਖੇਤੀਬਾੜੀ ਨੂੰ ਬਰਬਾਦ ਕਰਨਾ ਹੈ। ਉਹਦਾ ਵਿਰੋਧ ਕਰਨ ਵਾਸਤੇ ਅਸੀਂ 4 ਅਪ੍ਰੈਲ ਨੂੰ ਟਰੰਪ ਦੇ ਤੇ ਮੋਦੀ ਦੇ ਪੁਤਲੇ ਆ ਜਿਹੜੇ, ਉਹ 12 ਵਜੇ ਤਹਿਸੀਲ ਤੇ ਬਲਾਕ ਹੈੱਡਕੁਆਟਰਾਂ ਤੇ ਪੂਰੇ ਪੰਜਾਬ ਦੇ ਵਿੱਚ ਸਾੜਨ ਜਾ ਰਹੇ ਹਾਂ। ਦੂਜੀ ਗੱਲ, 4 ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਸਮਾਜ ਦੇ ਦੂਜੇ ਵਰਗਾਂ ਨੂੰ ਨਾਲ ਲੈ ਕੇ, ਟ੍ਰੇਡ ਯੂਨੀਅਨ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਤੇ ਸਮਾਜ ਦੇ ਵੱਖ-ਵੱਖ ਵਰਗ, ਆੜ੍ਹਤੀਆ ਜਾਂ ਦੁਕਾਨਦਾਰ, ਵਪਾਰੀਆਂ ਨੂੰ ਨਾਲ ਲੈ ਕੇ ਇੱਕ ਸੈਮੀਨਾਰ ਕਰੂਗਾ, ਜਿਹਦੇ ਤੇ ਸਰਕਾਰ ਦੀਆਂ ਨੀਤੀਆਂ ਦੇ ਚਰਚਾ ਕਰਕੇ ਉਹਨੂੰ ਨੰਗਾ ਕੀਤਾ ਜਾਊਗਾ ਤੇ ਇੱਕ ਮੋਰਚਾ ਬਣਾ ਕੇ ਦੇਸ਼ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਲੜਾਈ ਹੈ ਜਿਹੜੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਵਿਰੁੱਧ ਲੜਾਈ ਹੈ ਤੇਜ਼ ਕੀਤੀ ਜਾਊਗੀ।
ਸਰ, ਜਿਹੜੇ 4 ਤਰੀਕ ਨੂੰ ਤੁਸੀਂ ਤਾਂ ਆਪਣਾ ਸਾਰੇ ਧਰਨੇ ਪ੍ਰਦਰਸ਼ਨ ਦੀ ਗੱਲ ਕੀਤੀ ਹੈ, ਤੇ ਜੇ ਮੰਨ ਲਓ ਤੁਹਾਡੀ ਸਰਕਾਰ ਤੱਕ ਗੱਲ ਨਹੀਂ ਪਹੁੰਚਦੀ ਜਾਂ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਟੈਰਿਫ ਨੂੰ ਨਹੀਂ ਘਟਾਇਆ ਜਾਂਦਾ ਜਾਂ ਨਹੀਂ ਹਟਾਇਆ ਜਾਂਦਾ, ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਰਹੇਗਾ?
ਅਗਲਾ ਕਦਮ 20 ਤੇ 21 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਭਾਰਤ ਹੈ ਨੈਸ਼ਨਲ ਪੱਧਰ ਤੇ, ਉਹਦੀ ਮੀਟਿੰਗ ਹੋਊਗੀ। ਇਸ ਅੰਦੋਲਨ ਨੂੰ ਲੈ ਕੇ ਅਸੀਂ ਪੂਰੇ ਦੇਸ਼ 'ਚ ਜਾਵਾਂਗੇ ਤੇ ਵੱਡੇ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਤੁਸੀਂ ਇਹ ਸੁਣਿਆ ਵੀ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ, ਕਿਉਂਕਿ ਜਿਹੜਾ ਟੈਰਿਫ ਲਗਾਇਆ ਗਿਆ ਆ ਅਮਰੀਕਾ ਸਰਕਾਰ ਟਰੰਪ ਵੱਲੋਂ, ਕਿਉਂਕਿ ਇਹਨਾਂ ਨੂੰ ਇਹ ਰੋਕਿਆ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਦੁੱਧ ਦੇ ਉਤਪਾਦ ਨੇ ਇੰਡੀਆ ਤੋਂ ਅਮਰੀਕਾ ਜਾਂਦੇ ਨੇ, ਹੋਰ ਵੀ ਕਈ ਦੇਸ਼ਾਂ ਵਿੱਚ ਜਾਂਦੇ ਨੇ। ਸਭ ਤੋਂ ਵੱਧ ਜਿਹੜਾ ਟੈਰਿਫ ਹੈਗਾ ਆ ਉਹ ਦੁੱਧ ਉਤਪਾਦਾਂ ਤੇ ਲੱਗਾ ਹੈ ਤੇ ਕਿਸਾਨਾਂ ਦੀ ਇਹੀ ਮੰਗ ਹੈ ਵੀ ਜਿਹੜੇ ਦੁੱਧ ਉਤਪਾਦਾਂ ਦੇ ਉੱਤੇ ਕੋਈ ਵੀ ਟੈਰਿਫ ਲੱਗਦਾ ਆ, ਉਹਨੂੰ ਜਲਦ ਤੋਂ ਜਲਦ ਰੱਦ ਕੀਤਾ ਜਾਵੇ। ਤੇ ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.